ਹੈਲੋ ਦੋਸਤੋ, ਅੱਜ ਅਸੀਂ ਬਣਾਵਾਂਗੇ ਗਾਜਰ, ਗੋਭੀ, ਮੂਲੀ ਤੇ ਸ਼ਲਗਮ ਦਾ ਖੱਟਾ ਮਿੱਠਾ ਅਚਾਰ। ਇਹ ਅਚਾਰ ਅਸੀਂ ਪੂਰਾ ਸਾਲ ਖਾ ਸਕਦੇ ਹਾਂ, ਖਰਾਬ ਨਹੀਂ ਹੋਵੇਗਾ। ਇਹਨੂੰ ਬਣਾਉਣ ਲਈ ਲਿੱਤਾ ਮੈਂ 1 ਕਿਲੋ ਗੋਭੀ, 1 ਕਿਲੋ ਗਾਜਰ, 1 ਕਿਲੋ ਮੂਲੀ ਤੇ ਥੋੜ੍ਹੀ ਜਿਹੀ ਸ਼ਲਗਮ। ਸਾਰੀਆਂ ਸਬਜ਼ੀਆਂ ਨੂੰ ਅਸੀਂ ਕੱਟ ਕੇ, ਛਿੱਲ ਕੇ, ਚੰਗੀ ਤਰ੍ਹਾਂ ਵਾਸ਼ ਕਰਕੇ 1-1.5 ਘੰਟੇ ਲਈ ਨਮਕ ਲਗਾ ਕੇ ਰੱਖ ਦੇਵਾਂਗੇ। ਫਿਰ ਇਹ ਸਾਰੀਆਂ ਸਬਜ਼ੀਆਂ ਆਪਣਾ ਪਾਣੀ ਛੱਡ ਦੇਣਗੀਆਂ। ਇਸ ਤੋਂ ਬਾਅਦ ਅਸੀਂ ਇੱਕ ਦਿਨ ਲਈ ਸਨਲਾਈਟ ਵਿੱਚ ਸੁੱਕਣ ਲਈ ਇਹਨਾਂ ਸਬਜ਼ੀਆਂ ਨੂੰ ਰੱਖਾਂਗੇ। ਅਚਾਰ ਦਾ ਮਸਾਲਾ ਬਣਾਉਣ ਵਾਸਤੇ ਅਸੀਂ ਜੀਰਾ, ਰਾਈ, ਦਾਲਚੀਨੀ, ਵੱਡੀ ਇਲਾਇਚੀ, ਲੌਂਗ ਤੇ ਕਾਲੀ ਮਿਰਚ ਨੂੰ ਡਰਾਈ ਰੋਸਟ ਕਰ ਲਿਆ। ਰਾਈ ਨੂੰ ਵੀ ਅਸੀਂ ਪੀਸ ਲਵਾਂਗੇ ਤੇ ਡਰਾਈ ਰੋਸਟ ਕੀਤੇ ਹੋਏ ਮਸਾਲਿਆਂ ਨੂੰ ਵੀ ਅਸੀਂ ਪੀਸ ਕੇ ਅਲੱਗ ਰੱਖ ਲਵਾਂਗੇ। ਹੁਣ ਲਵਾਂਗੇ ਅਸੀਂ ਨਮਕ, ਲਾਲ ਮਿਰਚ ਤੇ ਹਲਦੀ। ਅਦਰਕ ਲਸਣ ਦਾ ਪੇਸਟ ਬਣਾ ਲੈਣਾ। ਇੱਕ ਕੜਾਹੀ ਵਿੱਚ ਮਸਟਰਡ ਆਇਲ ਲੈ ਕੇ ਅਦਰਕ ਲਸਣ ਨੂੰ ਚੰਗੀ ਤਰ੍ਹਾਂ ਭੁੰਨਣਾ। ਇੱਕ ਕੌਲੀ ਪਾਵਾਂਗੇ ਗੁੜ ਦੀ, ਨਾਲ ਹੀ ਪਾਵਾਂਗੇ ਵਾਈਟ ਵਿਨੇਗਰ। ਇਹ ਚੰਗੀ ਤਰ੍ਹਾਂ ਮੈਲਟ ਹੋ ਜਾਵੇਗਾ। ਫਿਰ ਅਸੀਂ ਪਾਵਾਂਗੇ ਇਹਦੇ ਵਿੱਚ ਪੀਸੇ ਹੋਏ ਸੁੱਕੇ ਮਸਾਲੇ। 2 ਮਿੰਟ ਸੇਕ ਲਗਵਾਉਣ ਤੋਂ ਬਾਅਦ ਅਸੀਂ ਸਾਰੀਆਂ ਸੁੱਕੀਆਂ ਹੋਈਆਂ ਸਬਜ਼ੀਆਂ ਵਿੱਚ ਪਾਵਾਂਗੇ। ਇਹਨਾਂ ਨੂੰ ਲਗਵਾਵਾਂਗੇ ਅਸੀਂ 5 ਮਿੰਟ ਸੇਕ। ਫਿਰ ਇੱਕ ਸੁੱਕੇ ਬਰਤਨ ਵਿੱਚ ਸਾਰੇ ਅਚਾਰ ਨੂੰ ਕੱਢ ਕੇ ਰੱਖ ਲਵਾਂਗੇ ਤੇ ਰੈਡੀ ਹੈ ਸਾਡਾ ਖੱਟਾ ਮਿੱਠਾ ਗਾਜਰ, ਗੋਭੀ, ਸ਼ਲਗਮ ਤੇ ਮੂਲੀ ਦਾ ਅਚਾਰ।